ਆ ਬੰਦੀ ਸਿੰਘਾਂ ਦਾ ਤਾਂ ਮੈਂ ਕਹਿੰਦਾ ਸਮਝਦਾ ਵੀ ਕਾਨੂੰਨ ਸੌਂ ਹੀ ਗਿਆ। ਕਈ ਮਾੜਾ ਮੋਟਾ ਕਈ ਵਾਰੀ ਜਾਗਦੇ ਆ, ਜਾਗ ਤੋਂ ਬਾਅਦ ਸੌਂ ਜਾਂਦੇ ਆ। ਅੱਛਾ, ਇੱਕ ਮੈਂ ਹੋਰ ਤੁਹਾਨੂੰ ਗੱਲ ਜਿਹੜੀ ਚਲੋ ਤੁਸੀਂ ਚੇਤੇ ਕਰਾਤੀ, ਇਹ ਵੀਰ ਬਾਲ ਦਿਵਸ ਵਾਲਾ ਫਰੋਮ ਦਾ ਡੇ ਵਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਦਾ ਵਿਰੋਧ ਕੀਤਾ ਸੀ। ਹੁਣ ਆ ਜਿਹੜਾ ਕਾਰਟੂਨ ਹੀ ਨਹੀਂ ਬਣਾਇਆ, ਉਦਣ ਹੀ ਮਾਛੀਵਾੜੇ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਪੈਸੀਫਿਕਲੀ ਉਦੋਂ ਰਾਤ ਪਹਿਲਾਂ ਮੇਰਾ ਬਿਆਨ ਵੀ ਜਾਰੀ ਹੋ ਗਿਆ ਸੀ। ਅਸੀਂ ਕੋਈ ਸਮਝੌਤਾ ਨਹੀਂ, ਕੋਈ ਮੇਰਾ ਮੇਰਾ ਕਹਿਣ ਤੋਂ ਬਾਅਦ ਮੈਂ ਆਪਣੀ ਗੱਲ ਕਰਦਾ, ਆਪਣੀ ਕੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਆਪਣੀ ਨਾ ਕਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਉਹਦਾ ਮੈਂ ਮੁਖੀ ਆ। ਤੇ ਜੇ ਕੋਈ ਸਿੱਖ ਜਾਂ ਸਿੱਖੀ ਸਪਿਰਿਟ ਦੇ ਖਿਲਾਫ ਗੱਲ ਕਰੂਗਾ, ਜੇ ਮੈਂ ਨਹੀਂ ਕਹੂੰ ਹੋਰ ਕੌਣ ਕਹੂਗਾ? ਤੇ ਇਸ ਕਰਕੇ ਜੀ ਇਹਨਾਂ ਦਾ ਉਹਨੂੰ ਮਤਲਬ ਹਰ ਗੱਲ ਨੂੰ ਟਿਲਟ ਕਰਨ ਦਾ ਢੰਗ ਬਣਾ ਲਿਆ। ਤੇ ਇਸ ਕਰਕੇ ਉਦੋਂ ਵੀ ਤੇ ਪਹਿਲਾਂ ਵੀ ਤੇ ਉਦੋਂ ਵੀ, ਤੇ ਹੁਣ ਜਦੋਂ ਕਾਰਟੂਨ ਆਇਆ ਨਹੀਂ ਮੁੜ ਕੇ ਉਹ ਉੱਥੋਂ ਓਮਿਟ ਕਰ ਦਿੱਤਾ ਆਪਣੇ ਫੇਸਬੁੱਕ ਤੋਂ। ਤੇ ਅਸੀਂ ਤਾਂ ਸਖਤ ਵਿਰੋਧੀ ਹਾਂ। How one can dare to do so ਕਿ ਸਤਿਗੁਰਾਂ ਦੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਆਪਣੇ ਕਾਰਟੂਨ, ਸਾਡਾ ਤਾਂ ਮਤਾ ਬਾਈ ਵੀਹ ਸੌ ਬਾਈ ਦਾ ਹੈ, ਤੇ ਕੋਈ ਕਾਰਟੂਨ ਜਾਂ ਕੋਈ ਵੀ ਕਿਸੇ ਢੰਗ ਦੀ ਐਮੀਨੇਸ਼ਨ ਨਾਲ ਵੀ ਬੰਦ ਹੈ ਸਾਡੀ। ਸੋ ਇਸ ਕਰਕੇ ਜਿਹੜੀ ਗੱਲ ਚੰਗੀ ਲੱਗਦੀ ਚੱਕ ਲੈਣੀ ਆ, ਬਾਕੀ ਛੱਡ ਦੇਣੀ ਵਿੱਚੋਂ, ਪਰ ਲੋਕ ਤਾਂ ਜਾਣਦੇ ਨਾ ਸਾਰਾ ਕੁਝ।